ਸੋਲ੍ਹਵੀਂ ਪੌੜੀ ਦੀ ਛੇਵੀਂ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ, ਕਰਤੇ ਕੈ ਕਰਣੈ ਨਾਹੀ ਸੁਮਾਰ। ਠੀਕ ਹੈ ਜੀ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕਰਤੇ ਕੈ ਕਰਣੈ ਨਾਹੀ ਸੁਮਾਰ। ਕਰਤੇ, ਕਰਤਾ ਕੌਣ ਹੁੰਦਾ ਜੀ? ਜਿਹੜਾ ਕਰਨ ਵਾਲਾ ਹੁੰਦਾ। ਗੱਲ ਪਿਛਲੀ ਵਾਰ ਵਿਚਾਰ ਦੀ ਆਈ ਸੀਗੀ, ਰਾਰੇ ਨੂੰ ਔਂਕੜ ਸੀਗਾ, ਭਾਵ ਪ੍ਰਭੂ ਪ੍ਰਮਾਤਮਾ। ਠੀਕ ਹੈ ਜੀ, ਕਰਤਾ ਸਿੱਧੀ ਗੱਲ ਹੈ ਪ੍ਰਭੂ ਪ੍ਰਮਾਤਮਾ, ਕਿਉਂਕਿ ਦੁਨੀਆ ਨੂੰ ਕਰਨ ਵਾਲਾ ਉਹੀ ਹੈ। ਕੈ ਦੇ ਕੀ, ਕੈ ਦਾ ਕਰਤੇ ਦੇ, ਕਰਨੇ ਕੀਤੇ ਹੋਏ, ਰਚੇ ਹੋਏ, ਜੋ ਵੀ ਉਸਨੇ ਬਣਾਇਆ ਹੈ, ਦੁਨੀਆ ਬਣਾਈ ਹੈ, ਜੋ ਵੀ ਕੁਛ ਹੈ। ਨਾਹੀ ਨਹੀਂ, ਸੁਮਾਰ ਭਾਵ ਗਿਣਤੀ, ਅੰਦਾਜ਼ਾ, ਹਿਸਾਬ ਕਿਤਾਬ ਨਹੀਂ ਹੈ ਜੀ। ਠੀਕ ਹੈ, ਕਿਉਂਕਿ ਇਹ ਪ੍ਰਭੂ ਪਰਮਾਤਮਾ ਦੀ ਰਚੀ ਕੁਦਰਤ ਦੀ ਗੱਲ ਕਰਦੇ ਆ ਜੀ, ਇਸ ਲਈ ਔਂਕੜ ਆਇਆ ਕਿ ਉਸ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਉਸ ਪਰਮਾਤਮਾ ਦੀ ਜਿਹੜੀ ਕਰਨੇ ਕਰਨੇ ਦੀ ਗੱਲ ਹੈ ਜੀ, ਉਸ ਪਰਮਾਤਮਾ ਨੇ ਜਿਹੜੀ ਕੁਦਰਤ ਰਚੀ ਹੈ, ਠੀਕ ਹੈ, ਉਸ ਪਰਮਾਤਮਾ ਨੇ ਜਿਹੜੀ ਸ੍ਰਿਸ਼ਟੀ ਬਣਾਈ ਹੈ, ਠੀਕ ਹੈ, ਉਸ ਕਰਨੇ ਦਾ ਨਹੀਂ ਸੁਮਾਰ, ਭਾਵ ਉਸ ਦਾ ਕੋਈ ਗਿਣਤੀ ਨਹੀਂ ਹੈ, ਉਸ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ, ਉਸ ਦਾ ਕੋਈ ਅੰਦਾਜ਼ਾ ਹੀ ਨਹੀਂ ਹੈ। ਠੀਕ ਹੈ, ਸਿੱਧੇ ਅਰਥ ਨਿਕਲਦੇ ਨੇ ਜੀ, ਉਹ ਪਾਗਲਾ ਮਨਾ, ਉਹ ਮੇਰਿਆ ਮਨਾ, ਠੀਕ ਹੈ, ਜੇ ਤੂੰ ਵਿਚਾਰ ਕਰਨੀ ਚਾਹਵੇਂ, ਜੇ ਕੋ ਕਹੇ ਕਰੇ ਵਿਚਾਰ, ਭਾਵ ਪੰਚ ਜਨ, ਜੇ ਕੋਈ ਮੂਰਖ ਮਨੁੱਖ, ਜੇ ਕੋਈ ਅੱਲ੍ਹੜ ਮਨੁੱਖ, ਜੇ ਕੋਈ ਕੱਚਾ ਮਨੁੱਖ, ਕਿਉਂਕਿ ਮਨ ਜਿਹੜਾ ਜੀ ਡੋਲ ਜਾਂਦਾ ਹੈ। ਇਹ ਬੜੀਆਂ ਐਗਜ਼ਾਮਪਲਾਂ ਨੇ, ਕਦੇ ਮਨ ਪੂਰਾ ਐਨ ਸਹੀ ਹੁੰਦਾ। ਇਸ ਲਈ ਬੰਦੇ ਨੂੰ ਹਰ ਰੋਜ਼ ਆਪਣੇ ਮਨ ਨੂੰ ਜਿੱਤ ਪਾਉਣੀ ਪੈਂਦੀ ਹੈ ਜੀ। ਕਈ ਵਾਰ ਕੁਝ ਦਿਨ ਬੜਾ ਵਧੀਆ ਰਹਿੰਦਾ ਅਤੇ ਫਿਰ ਕਦੇ ਡੋਲ ਜਾਂਦਾ ਵੀ ਪਤਾ ਨਹੀਂ ਮੈਨੂੰ ਕਿੰਨਾ ਕੁ ਗਿਆਨ ਹੋ ਗਿਆ ਜੀ। ਇਹ ਸਾਡੇ ਨਾਲ ਬਹੁਤ ਹੁੰਦਾ ਹੈ ਜੀ। ਇਸ ਲਈ ਪਰਮਾਤਮਾ ਰਹਿਮਤ ਕਰੇ, ਹਮੇਸ਼ਾ ਨੀਵੇਂ ਬਣ ਕੇ ਰਹੀਏ। ਅਤੇ ਕਿਆ ਮਨ ਨੂੰ ਕਹਿਣਾ ਵੀ ਮਨਾ ਉਸ ਪ੍ਰਭੂ ਪਰਮਾਤਮਾ ਦੇ ਕੀਤੇ ਕੰਮਾਂ ਦਾ, ਕਰਤੇ ਕੈ ਕਰਨੇ, ਭਾਵ ਉਸ ਦੀ ਰਚੀ ਹੋਈ ਕੁਦਰਤ ਦਾ ਕੋਈ ਵੀ ਅੰਦਾਜ਼ਾ ਨਹੀਂ ਹੈ, ਕੋਈ ਵੀ ਗਿਣਤੀ ਨਹੀਂ ਹੈ, ਕੋਈ ਵੀ ਹਿਸਾਬ ਕਿਤਾਬ ਨਹੀਂ ਹੈ, ਕਿਉਂਕਿ ਪਤਾ ਨਹੀਂ ਕਿਹੜੇ ਪੱਥਰਾਂ 'ਚ ਕਿਹਨੂੰ ਖਾਣ ਨੂੰ ਦਿੰਦਾ। ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਠੀਕ ਹੈ ਜੀ, ਪੱਥਰਾਂ ਦੇ ਵਿੱਚ ਪੈਦਾ ਕਰਕੇ ਉਹਨਾਂ ਨੂੰ ਖਾਣ ਦੇ ਲਈ ਜਿਹੜਾ ਸੀ ਉਹਨਾਂ ਵਿੱਚ ਦਿੱਤਾ। ਤੁਸੀਂ ਇਹ ਦੇਖ ਲਓ ਜੀ, ਜਾਨਵਰ ਨੇ, ਕਈ ਭਾਲੂ ਨੇ ਹਾਈਬਰਨੇਸ਼ਨ 'ਚ ਚਲੇ ਜਾਂਦੇ ਨੇ, ਭਾਵ ਛੇ ਛੇ ਮਹੀਨੇ ਉਹ ਆਪਣੀ ਗੁਫਾ ਦੇ ਵਿੱਚ ਸੌਣ ਲੱਗ ਜਾਂਦੇ ਨੇ ਜੀ। ਜਦੋਂ ਬਰਫ਼ ਬੁਰਫ ਪੈ ਕੇ ਹਟਦੀ ਹੈ ਫੇਰ ਨਿਕਲਦੇ ਆ ਜੀ। ਛੇ ਮਹੀਨੇ ਦੇਖ ਲਓ ਪਸ਼ੂ ਬਿਨਾਂ ਖਾਧੇ ਜਿਉਂਦੇ ਰਹਿ ਲੈਂਦੇ ਆ ਜੀ। ਠੀਕ ਹੈ, ਅਤੇ ਇਸ ਲਈ ਜਰਾ ਸੋਚ ਕੇ ਦੇਖੋ ਜੀ, ਆਪਣੇ ਮਨ 'ਤੇ ਸੋਚ ਵਿਚਾਰ ਕਰਨ ਵਾਲੀ ਆ। ਜੇਕਰ ਉਸ ਪ੍ਰਭੂ ਪਰਮਾਤਮਾ ਦੀ ਕੀਤੀ ਕੁਦਰਤ ਦਾ, ਭਾਵ ਉਸ ਦੇ ਕੀਤੇ ਹੋਏ ਕੰਮਾਂ ਦਾ, ਉਸ ਦੀ ਬਣਾਈ ਕੁਦਰਤ ਦਾ ਅੰਦਾਜ਼ਾ ਨਹੀਂ ਹੈ, ਠੀਕ ਹੈ, ਅਤੇ ਫਿਰ ਉਸ ਕਰਤੇ ਦਾ, ਭਾਵ ਉਸ ਪ੍ਰਭੂ ਪਰਮਾਤਮਾ ਦਾ ਕੀ ਅੰਦਾਜ਼ਾ ਲਾ ਸਕੇਗਾ।
ਬੜੀ ਡੂੰਘੀ ਗੱਲ ਹੈ ਜੀ, ਫਿਰ ਸੋਚ ਲਓ। ਜੇ ਉਸ ਦੇ ਕੀਤੇ ਹੋਏ ਕੰਮਾਂ ਦਾ, ਜੇ ਉਸ ਦੇ ਬਣਾਈ ਹੋਈ ਕੋਈ ਇੱਕ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਜੇ ਮੈਂ ਕਹਿ ਦੇਵਾਂ ਇੱਕ ਧਰਤੀ ਦਾ ਲੈ ਲਓ ਜੀ, ਜਿਹੜੀ ਆ ਧਰਤੀ ਆ, ਕਹਿੰਦੇ ਇਸ ਧਰਤੀ ਦੇ ਵਿੱਚ ਹਜੇ ਵੀ ਕਹਿੰਦੇ ਜਿਹੜਾ ਨੱਬੇ ਪਰਸੈਂਟ ਜਿਹੜਾ ਓਸ਼ਨ ਆ, ਜਿਹਨੂੰ ਜਿੱਥੇ ਪਾਣੀ ਆ, ਸਮੁੰਦਰ ਆ, ਕਹਿੰਦੇ ਹਜੇ ਐਕਸਪਲੋਰ ਨਹੀਂ ਕੀਤਾ, ਭਾਵ ਮਾਪਿਆ ਨਹੀਂ, ਭਾਵ ਇਹਨਾਂ ਨੂੰ ਇਹ ਨਹੀਂ ਪਤਾ ਵੀ ਉੱਥੇ ਕਿਹੜੇ ਜੀਵ ਜੰਤੂ ਨੇ। ਜੇਕਰ ਅਸੀਂ ਇੰਨਾ ਹੀ ਨਹੀਂ ਕਰ ਸਕੇ ਜਿੱਥੇ ਅਸੀਂ ਰਹਿੰਦੇ ਹਾਂ, ਠੀਕ ਆ, ਜੰਗਲਾਂ, ਪਹਾੜਾਂ, ਹਵਾਵਾਂ ਨੂੰ ਤਾਂ ਛੱਡੋ ਕੇਰਾਂ, ਠੀਕ ਆ, ਜੇ ਇਹੀ ਨਹੀਂ ਕਰ ਸਕੇ ਤਾਂ ਉਸ ਪਰਮਾਤਮਾ ਨੇ ਤਾਂ ਪਤਾ ਨਹੀਂ ਕਿੰਨੇ ਸੂਰਜ, ਕਿੰਨੇ ਚੰਦ, ਕਿੰਨੀਆਂ ਧਰਤੀਆਂ, ਆਕਾਸ਼ਾਂ ਆਕਾਸ਼, ਪਾਤਾਲਾਂ ਪਾਤਾਲ, ਲੱਖ, ਠੀਕ ਆ, ਲੱਖਾਂ ਪਾਤਾਲ ਨੇ, ਲੱਖਾਂ ਆਕਾਸ਼ ਨੇ, ਕੀ ਅੰਦਾਜ਼ਾ ਲਾ ਲਾਂਗੇ? ਇਹ ਬੜੀ ਸੋਚਣ ਵਾਲੀ ਗੱਲ ਹੈ ਜੀ। ਜਦੋਂ ਇਹ ਸੋਚਦੇ ਆ ਨਾ ਤਾਂ ਮਨ ਅੰਦਰ ਜਿਹੜੀ ਆ ਹੰਬਲਨੈਸ ਜਿਹਨੂੰ ਕਹਿੰਦੇ ਆ, ਅਕੀਦਾ ਪੈਦਾ ਹੋ ਜਾਂਦਾ ਅਤੇ ਮਨ ਨਿਮਾਣਾ ਹੋ ਜਾਂਦਾ ਵੀ ਮੇਰੇ ਮਾਲਕਾ ਰਹਿਮਤ ਕਰਦੀ, ਬਖਸ਼ ਦੀ, ਮੈਨੂੰ ਕੋਈ ਸੋਝੀ ਨਹੀਂ ਹੈ, ਤੂੰ ਬਖਸ਼ਣਹਾਰ ਹੈ, ਬਖਸ਼ ਦੀ, ਜੋ ਤੂੰ ਗਿਆਨ, ਜੋ ਤੂੰ ਸੋਝੀ ਬਖਸ਼ੇਂਗਾ ਉਨੀ ਹੀ ਬਹੁਤ ਹੈ, ਮੈਂ ਕੁਛ ਨਹੀਂ ਲੈਣਾ, ਜੋ ਮੈਂ ਲੈਣਾ ਹੈ, ਜੋ ਮੈਂ ਮੰਗਣਾ ਹੈ, ਜੋ ਮੈਨੂੰ ਚਾਹੀਦਾ ਉਹ ਮੈਨੂੰ ਤੂੰ ਮਿਲ ਜਾਏ, ਤੇਰਾ ਨਾਮ ਮਿਲ ਜਾਏ, ਬਸ ਹੋਰ ਕੁਛ ਨਹੀਂ ਚਾਹੀਦਾ। ਠੀਕ ਹੈ ਜੀ। ਆਓ ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਕਹਿੰਦੇ ਨੇ ਕਰਤੇ ਕੇ ਕਰਨੇ ਨਾਹੀ ਸੁਮਾਰ ਤੋਂ ਬਾਅਦ।